ਸ੍ਰੀ ਗੱਲ ਜੀ ਮੈਂ ਰਾਜਪੁਰ ਸਰਪੰਚ ਪਿੰਡ ਰਾਜਗੜ੍ਹ ਜ਼ਿਲ੍ਹਾ ਪਟਿਆਲਾ ਬਲਾਕ ਪਟਿਆਲਾ ਮੈਂ ਮਾਨ ਸਰਕਾਰ ਦਾ ਧੰਨਵਾਦ ਕਰੂੰਗੀ ਜੀ ਉਹਨਾਂ ਨੇ ਸਾਨੂੰ ਮਹਾਰਾਸ਼ਟਰ ਦੇ ਵਿੱਚ ਜਿਹੜਾ ਟ੍ਰਿਪ ਭੇਜਿਆ ਸੀ ਉਧੀਆਂ ਸੂਤਾ A1 ਸੂਤਾ ਮਿਲਿਆ ਨੇ ਜੀ ਸਾਨੂੰ ਘਰ ਤੋਂ ਚੱਲਣ ਤੋਂ ਲੈ ਕੇ ਰਹਿਣ ਦਾ ਸਾਡੇ ਖਾਣ ਪੀਣ ਦਾ ਸਾਰਾ ਇਂਤਜਾਮ ਬਹੁਤ ਵਧੀਆ ਸੀ ਜਿਸ ਦੇ ਵਿੱਚ ਸਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਈ ਮਾਨ ਸਰਕਾਰ ਦੇ ਵੱਲੋਂ ਜਿਹੜੇ ਅਧਿਕਾਰੀਆਂ ਦੀ ਸਾਡੇ ਪ੍ਰਤੀ ਡਿਊਟੀ ਲਗਾਈ ਗਈ ਸੀ ਉਹਨਾਂ ਨੇ ਆਪਣੀਆਂ ਡਿਊਟੀਆਂ ਬਾਖੂਪੀ ਨਿਭਾਈਆਂ ਹਨ ਸਾਨੂੰ ਸਾਰਾ ਰਹਿਣ ਦਾ ਮੈਡੀਕਲ ਦਾ ਖਾਣ ਪੀਣ ਦਾ ਸਾਰਾ ਪ੍ਰੋਗਰਾਮ ਇੰਨਾ ਵਧੀਆ ਸੀ ਕਾਬਿਲ ਇਤਾਰਿਫ ਹੈ ਇਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਆਈ ਹੈਗੀ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਈ ਹੈਗੀ ਮੇਰੀ ਮਹਿਲਾ ਆਉਣ ਵਾਲੀਆਂ ਜਿਵੇਂ ਸਾਡੇ ਵਿੱਚ ਆਏ ਨੇ ਹੋਰ ਮਹਿਲਾ ਨੇ ਇੱਥੇ ਵਿਜ਼ਿਟ ਕਰਨਾ ਮੈਂ ਉਹਨਾਂ ਨੂੰ ਕਹਿਣਾ ਚਾਹੁੰਗੀ ਇਹ ਇੱਕ ਅਜਿਹਾ ਮੌਕਾ ਤੁਸੀਂ ਇਹਨੂੰ ਨਾ ਗਵਾਓ ਠੀਕ ਹੈ ਕਿਸੇ ਵੀ ਤਰ੍ਹਾਂ ਤੁਹਾਨੂੰ ਚਰਨ ਦੀ ਲੋੜ ਨਹੀਂ ਹੈਗੀ ਅਤੇ ਸਾਰਾ ਰਹਿਣ ਦਾ ਖਾਣ ਦਾ ਪੀਣ ਦਾ ਸਾਰਾ ਪ੍ਰਬੰਧ ਇਹ ਹਨ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਸਾਰੇ ਅਧਿਕਾਰੀ ਸਾਡੇ ਨਾਲ ਨੇ ਸਾਡੇ ਬीडीपीਓ ਦਫ਼ਤਰ ਵੱਲੋਂ ਜਿਨ੍ਹਾਂ ਅਧਿਕਾਰੀਆਂ ਨੇ ਡਿਊਟੀ ਲਗਾਈ ਹੈ ਇਹ ਸਾਡੇ ਪ੍ਰਤੀ ਉਹਨਾਂ ਨੇ ਸਾਰੀਆਂ ਡਿਊਟੀਆਂ ਮੇਬਾ ਕੁਝ ਨਿਭਾਈਆਂ ਹਨ ਸਾਨੂੰ ਟ੍ਰੇਨਿੰਗ ਦੇ ਪ੍ਰਤੀ ਵੀ ਦੱਸਿਆ ਵੀ ਸਾਡੀ ਕਿੱਦਾਂ ਟ੍ਰੇਨਿੰਗ ਲਈ ਹੈ ਜਿਹੜੀ ਉਹਦੇ ਵਿੱਚ ਸਾਨੂੰ ਦੱਸਿਆ ਗਿਆ ਵੀ ਆਪਾਂ ਆਪਣੇ ਫੀਡਾ ਦੇ ਡਿਵੈਲਪਮੈਂਟ ਕਿੱਦਾਂ ਕਰ ਸਕਦੇ ਹਾਂ ਤੇ ਇਸ ਦੇ ਨਾਲ ਹੀ ਮੈਂ ਆਪਣੇ ਐਮਐਲਏ ਸਾਹਿਬ ਸਰਦਾਰ ਚੇਤਨ ਸਿੰਘ ਜੋੜਾ ਮਰਚਲ ਜੀ ਦਾ ਧੰਨਵਾਦ ਕਰੂੰਗੀ ਤਾਂ ਕਿ ਉਹਨਾਂ ਨੇ ਸਾਡੇ ਆਪਣੇ ਹਲਕੇ ਦੇ ਵਿੱਚੋਂ ਸਾਡੇ ਨਾਲ ਉੱਪਰ ਭੇਜ ਕੇ ਸਾਨੂੰ ਬਾਹਰ ਜਾਣ ਦਾ ਮੌਕਾ ਦਿੱਤਾ